ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਉੱਤੇ ਕਰਦਾ ਸੈੱਟ ਹੋਵੇ ਸਾਰੇ ਵੀਰਾਂ ਦੇ। ਲਓ ਭਾਈ, ਉੱਠਣ ਦੀ ਕਰਦੇ ਆ ਤਿਆਰੀ। ਸਹੀ ਗੱਲ ਆ ਤਾਂ ਉਹ ਨਹੀਂ ਉੱਠਦਾ ਸੀਗਾ ਮੈਂ, ਉਹ ਸਾਹਮਣੇ ਵਾਲਾ ਉਹ ਉਠਾ ਆਉਂਦਾ, ਸਿੱਧਾ ਆ ਕੇ ਮੂੰਹ ਤੇ ਪੈਂਦਾ ਭੈਣ। ਠੀਕ ਆ, ਉਹਨੂੰ ਫਿਰ ਮਜਬੂਰੀ ਨਾਲ ਹੀ ਉੱਠਣਾ ਪੈਂਦਾ, ਸੇਕਾ ਜਿਹਾ ਪੈਂਦਾ ਹੈਗਾ। ਬਾਕੀ ਪਾਣੀ ਪੂਣੀ ਪਿਉਂਤੀ ਰਹਿ ਗਏ, ਰਾਤ ਉੱਠੇ ਨਹੀਂ ਗਿਆ। ਪਤਾ ਲੱਗ ਗਿਆ ਜੀ ਮੈਨੂੰ, ਅਲਾਰਮ ਵੀ ਵੱਜੀ ਗਿਆ, ਅਲਾਰਮ ਬੰਦ ਕਰਕੇ ਸੌਂ ਗਿਆ। ਪਾਣੀ ਤਾਂ ਉਹ ਪਿਉਂਤਾ ਰਹਿ ਗਿਆ, ਉਹ ਪਿਆ। ਹਾਂਜੀ ਮੇਰੇ ਵੀਰੋ, ਤੇ ਚੱਕ ਲਏ ਬਈ ਵਾਰੀ ਵਾਲੇ ਕਬੂਤਰ, ਤੇ ਲਗਭਗ ਵੀ ਸਾਰੇ ਕਬੂਤਰ ਵਿਹਲੇ ਆ, ਸਾਰੇ A to Z, ਠੀਕ ਆ। ਸੱਤ ਵਜੇ ਦਾ ਟਾਈਮ ਆ, ਸੱਤ ਵਜੇ ਦਸ ਮਿੰਟ ਹੋਏ ਆ। ਸਾਰੇ ਕਬੂਤਰ ਵਿਹਲੇ, ਸਿਰਫ ਇੱਕ ਕਾਲੀ ਚੀਨੀ ਨੂੰ ਛੱਡ ਕੇ। ਕਾਲੀ ਚੀਨੀ ਗੁਲਾਬੀ ਬਗਲ ਵਾਲੀ, ਉਹ ਥੋੜ੍ਹਾ ਜਿਹਾ ਕੈਂਕਰਾਂ ਰੱਖੀ ਪਈ ਆ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤਾਂ ਸਾਂਭਣਗੇ ਫਿਰ ਅੱਜ ਹਨਾ ਆਪਾਂ ਮੰਨ ਕੇ ਚਲੋ। ਦੋ ਕਬੂਤਰਾਂ ਸਿਲੈਕਟ ਕੀਤੀਆਂ, ਤੁਹਾਨੂੰ ਵੀ ਦਿਖਾ ਦਿੰਦਾ ਮੈਂ। ਫਿਰ ਇਹੋ ਜਿਹੀ ਕੋਈ ਗੱਲ ਨਹੀਂ ਹਨਾ, ਕਬੂਤਰੀਆਂ ਯਾਰ ਕਬੂਤਰ ਨਾਲੋਂ ਸੈੱਟ ਹੈ। ਕਬੂਤਰ ਤਾਂ ਯਾਰ ਵੇਟ ਤੋੜ ਗਏ, ਪਤਾ ਨਹੀਂ ਕੀ ਚੱਕਰ ਹੋਗਾ। ਬੈਠੇ ਕਬੂਤਰ ਵੀ, ਉੱਡਦੇ ਕਬੂਤਰ ਵੀ, ਕਬੂਤਰਾਂ ਦੇ ਥੱਲੇ ਹੀ ਕੁਝ ਨਹੀਂ ਰਿਹਾ ਵੀ, ਹੱਡੀ ਚੁਭਣ ਲੱਗ ਗਈ ਕਬੂਤਰਾਂ ਸਾਰਿਆਂ ਦੀ। ਕਬੂਤਰਾਂ ਦਾ ਹਜੇ ਫਰਕ ਹੈ ਕਬੂਤਰਾਂ ਨਾਲੋਂ ਹਨਾ। ਬਾਕੀ ਬਿੱਠਾਂ ਬੁੱਠਾਂ ਵੀ ਕਬੂਤਰਾਂ ਆਪਾਂ ਗੱਪ ਨਹੀਂ ਮਾਰਦੇ, ਜਿਹੜੀਆਂ ਡਾਉਣੇ ਹੁੰਦੇ ਡੇਲੀ ਹਨਾ, ਤੇ ਬਿੱਠਾਂ ਬੁੱਠਾਂ ਠੀਕ ਮਾਰੀ ਜਾਂਦੀਆਂ, ਇਹੋ ਜਿਹਾ ਕੋਈ ਚੱਕਰ ਨਹੀਂਗਾ। ਤੇ ਕਬੂਤਰਾਂ ਆ ਸਾਂਭਣੀਆਂ ਆਪਾਂ। ਇੱਕ ਤਾਂ ਆਹ ਹੋ ਗਈ ਕਾਲੀ ਚੀਨੀ ਰੱਤੀ ਦੀ ਪੱਠੀ, ਇੱਕ ਆਹ ਹੋ ਗਈ ਬਈ ਸ਼ਾਹ ਅੱਖੀ ਗੁਲਾਬੀ ਫੁੰਝਾ ਤੇ ਹਰਾ ਟੂਸਾ, ਠੀਕ ਹੈ। ਤੇ ਇਹ ਵੀ ਇੱਕ ਹੀ ਰਹੀ ਆਪਣੇ ਕੋਲ ਜੋੜੀ ਦੀ, ਤੇ ਇਹ ਵੀ ਇੱਕ ਹੀ ਰਹਿ ਗਈ, ਵਨ ਵਨ ਪੀਸ ਹੀ ਰਹਿ ਗਿਆ। ਦੇਖਦੇ ਆ, ਚੱਲ ਮੋੜ ਲਿਆਵਾਂਗੇ ਬਾਈ ਚੋਂ, ਜੇ ਨਾ ਭੱਜੀਆਂ ਭੁੱਜੀਆਂ ਤਾਂ ਨਾ ਫਿਰ ਤਾਂ ਫੜ ਫੁੜ ਲਿਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਭੱਜ ਭੁੱਜ ਗਈਆਂ ਫਿਰ ਕਹਿਣਾ ਕੀ ਹੈ। ਉੱਚੀਆਂ ਉੱਡਦਾ ਕਰ ਕਬੂਤਰਾਂ ਤੇ ਪਿੰਡ ਛੋਟਾ ਹੋ ਜਿੱਥੇ ਛੱਡਣਾ ਆਪਾਂ। ਚਲੋ ਫੇਰ ਹੀ ਪਰਖੀਆਂ ਜਾਣਗੀਆਂ ਕਿ ਨਹੀਂ ਆਏ ਤਾਂ ਕੀ ਪਤਾ ਲੱਗਦਾ ਫਿਰ। ਲਓ ਜੀ, ਤੇ ਛੱਡੀਏ ਇਹਨਾਂ ਨੂੰ। ਆ ਕਬੂਤਰ ਨੂੰ ਦਿੱਤਾ ਬਈ ਵੀਹ ਐਮ ਐਲ ਪਾਣੀ, ਤੇ ਇਹ ਟਾਈਮ ਨਾਲ ਹੀ ਬੈਠ ਜਾਣਾ ਯਾਰ, ਥੱਲੋਂ ਹੀ ਸੁੱਕ ਚੱਲਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ ਤਾਂ। ਤੇ ਹਰੀ ਗੁਲਾਬੀ ਬਗਲ ਨੂੰ ਤੀਹ ਐਮ ਐਲ ਤੀਹ, ਤੇ ਟੂਸੇ ਟੌਰੀ ਵਾਲੀ ਨੂੰ ਵੀ ਤੀਹ ਐਮ ਐਲ। ਤੇ ਆਹ ਕਬੂਤਰੀ ਅੱਜ ਨਵੀਂ ਪਾਣੀ ਤੇ ਕੀਤੀ ਆ, ਪਹਿਲਾਂ ਸੁੱਕੀ ਸੀਗੀ, ਅੱਜ ਇਹਨੂੰ ਛੇ ਐਮ ਐਲ ਪਾਣੀ ਦਿੱਤਾ। ਓਕੇ ਹੋਈ। ਆ ਚਾਰ ਹੀ ਕਬੂਤਰ ਆ ਸਾਡਾ ਆਉਣ ਵਾਲੇ। ਸਭ ਤੋਂ ਪਹਿਲਾਂ ਤਾਂ ਆਪਣਾ ਗੁਲਾਬੀ ਟੌਰੀ ਵਾਲਾ ਸ਼ੇਰ, ਚੱਲ ਓਏ ਚੋਬਰਾ, ਸਾਲ ਸਾਲ ਸਾਲ। ਦੂਜੇ ਨੰਬਰ ਤੇ ਹੋ ਗਈ ਆਪਣੀ ਹਰੀ ਗੁਲਾਬੀ ਬਗਲ ਵਾਲੀ ਖੰਡ। ਇੱਕ ਮਿੰਟ ਖੰਡ, ਚੱਲ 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 ਚੱਲ। ਛੱਡਣ ਸਾਰ ਤੱਕ ਬੈਠਣ ਨੂੰ ਕਰ ਦਿੰਦੀ ਇਹ ਜੇ ਤਾਂ ਛਤਰੀ ਤੇ ਆਨੇ ਮੈਂ ਦੱਸ ਜੇ ਪਾਉਂਦੀ ਨੂੰ। ਇੱਕ ਇਹ ਹੋ ਗਈ ਜੀ ਟੂਸੇ ਬਾਹਲੀ ਅੱਚ ਵੀ ਯਾਰ ਭੈਣ ਦੀ ਲਾਨੇ ਦੀ ਦੇ। ਕੋਈ ਨਾ, ਚੱਲ ਬੈਠ ਜਾ। ਇਧਰੋਂ ਆ ਛੱਡ ਗਏ ਕਾਂਤਰਾਂ ਵਾਲੀ ਲਾਲ ਚੀਨੀ, ਆ ਜਾ ਖੰਡ। ਆ ਨਿਕਲਦੀ ਹੈ ਪੜਾਕੇ ਪਾ ਪਾ ਕੇ। ਖੜ ਜਾ ਇੱਕ ਮਿੰਟ, ਇਹਨੂੰ ਸਿੱਧੀ ਕਰ ਲਾਂ ਮੈਂ। ਵੇਟ ਵੇਟ ਵੇਟ, ਲੈ ਦੂਜੀ ਵੀ ਗਈ ਹੁਣ ਤਾਂ ਨਾਲ ਹੀ। ਚਲੋ ਓਕੇ ਹੋ ਗਈ ਰਿਪੋਰਟ ਭਾਈ, ਛੱਡ ਤੇ ਸਾਰੇ ਕਬੂਤਰ ਆਪਣੇ। ਲਓ ਜੀ, ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਦਾ ਲਾਈਟ ਲੂਈਟ ਕਰਦੇ ਬੰਦ, ਤੇ ਘੁੱਗੀ ਬਚ ਗਈ ਆ ਬਈ ਮੈਨੂੰ ਤਾਂ ਲੱਗਦਾ ਆਪਣੀ। ਤੇ ਇਹਦੇ ਵਾਸਤੇ ਪਾਣੀ ਵੀ ਰੱਖਦਾ ਸੀ ਸਪੈਸ਼ਲ ਕੌਲੀ 'ਚ ਆ ਪਿਆ, ਤੇ ਦਾਣੇ ਤੁਹਾਨੂੰ ਪਤਾ ਪਏ ਹੁੰਦੇ ਆ ਨਾ ਇੱਥੇ। ਹਾਂਜੀ ਮੇਰੇ ਵੀਰੋ, ਆ ਗਏ ਬਾਈ ਇਧਰਲੇ ਘਰੇ। ਇਧਰ ਮੈਟ ਮੂਟ ਧੋ ਕੇ ਸੁੱਕਣੇ ਪਾ ਰੱਖਿਆ ਕਬੂਤਰਾਂ ਵਾਸਤੇ, ਠੀਕ ਹੈ। ਤੇ ਉਧਰ ਆਪਣਾ ਹਜੇ ਮੰਜਾ ਪੱਖਾ ਬਾਹਰ ਹੀ ਪਿਆ, ਤੇ ਧੁੱਪਾਂ ਦੇਖੋ ਸੂਰਜ ਐਨ ਸਿਰ ਤੇ ਆ ਗਿਆ। ਤੇ ਇੱਧਰ ਇਹ ਦੋ ਕਬੂਤਰੀਆਂ ਤੇ ਇੱਕ ਆਪਣਾ ਗੁਲਾਬੀ ਟੂਸੇ ਟੌਰੀ ਵਾਲਾ ਕਬੂਤਰ ਬਈ, ਇਹਨਾਂ ਤਿੰਨਾਂ ਨੂੰ ਬਦਾਮ ਪਾਤੇ ਸ਼ਾਇਦ ਮੇਬੀ ਹਨਾ, ਪਰ ਕੱਲ ਨੂੰ ਤਾਂ ਬਾਜੀ ਆ ਯਾਰ, ਜੇ ਆਪਾਂ ਛੱਡੀ ਤਾਂ ਕੱਲ ਨੂੰ ਸ਼ਾਇਦ ਨਾ ਉਡਾਈਏ। ਚਲੋ ਬਦਾਮ ਤਾਂ ਪਾਉਣੇ ਹੀ ਸੀ ਫਿਰ ਵੀ। ਤੇ ਓਕੇ ਹੋ ਗਈ ਰਿਪੋਰਟ। ਤੇ ਬਈ ਜਿਹੜੀਆਂ ਦੋਵੇਂ ਸਾਂਭਣ ਵਾਲੀਆਂ ਕਬੂਤਰੀਆਂ ਹਨਾ, ਉਹਨਾਂ ਨੂੰ ਤੜਕੇ ਤੜਕੇ ਵਾਲੇ ਬਦਾਮ ਦੇ ਕੇ ਸਾਂਭਣ ਵਾਲੇ ਮੈਂ ਖੁੱਡੇ ਹੀ ਛੱਡਤੀਆਂ ਸੀਗੀਆਂ, ਕਿ ਮੈਨੂੰ ਪਤਾ ਵੀ ਥੱਲੇ ਨਹੀਂ ਉਤਰਦੀਆਂ, ਉਹ ਨਹੀਂ ਮੂੰਹ ਮਾਰਦੀਆਂ ਬਿੱਠਾਂ ਬੁੱਠਾਂ ਨੂੰ। ਹੁਣ ਤਾਂ ਕੋਈ ਵੀ ਨਹੀਂ ਕਬੂਤਰ ਉਤਰਦਾ ਯਾਰ, ਇਧਰੋਂ ਵੀ ਨਹੀਂ ਕੋਈ ਦਾਣੇ ਖਾਣ ਆਇਆ। ਨਹੀਂ ਆਂਗਾ ਬੈਠੀਆਂ ਇੱਧਰ ਜੰਗਲੇ ਨਾਲ ਆਂਗਾ ਬੈਠੀਆਂ, ਤੇ ਇਹਨੂੰ ਚੱਕ ਕੇ ਆਪਾਂ ਵੀ ਅੰਦਰ ਲੈ ਚੱਲ ਗਏ ਕਮਰੇ 'ਚ, ਠੀਕ ਹੈ। ਤੇ ਇਧਰਲੇ ਪਾਸੇ ਕਬੂਤਰਾਂ ਨੂੰ ਦਾਣੇ ਰੱਖਦੇ ਭਾਈ ਆਪਾਂ, ਇਹ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਦਾਣੇ ਤਾਂ ਰੱਖਦੇ ਤੇ ਪਰ ਕੋਈ ਵੀ ਹਜੇ ਖਾਣ ਨਹੀਂ ਉਤਰਿਆ ਬਈ, ਸਾਰੇ ਤਾਂ ਹੀ ਬੈਠੇ ਹੈਗੇ। ਚਲੋ ਆਪੇ ਆ ਜਾਣਗੇ ਜੀ ਆਉਣਾ ਹੋਇਆ ਯਾਰ। ਤੇ ਬਾਕੀ ਕਬੂਤਰ ਉੱਡੇ ਫਿਰਦੇ ਚਾਰੇ ਹੀ ਬਈ, ਟਾਈਮ ਹੋ ਗਿਆ ਬਾਰਾਂ ਵੱਜ ਗਏ ਤੇ ਚਾਰੇ ਕਬੂਤਰ ਫਿਰਦੇ। ਕਟੌਰੀ ਵਾਲਾ ਆ ਜਾਂਦਾ, ਠੀਕ ਹੈ, ਤੇ ਬਗਲਾਂ ਵਾਲੀ ਆ ਗਈ, ਠੀਕ ਹੈ, ਕਾਂਤਰਾਂ ਵਾਲੀ ਆ ਗਈ, ਟੂਸੇ ਟੋਲੇ ਦੀ ਮਗਰ ਹੀ ਆਉਂਦੀ ਆ ਆਉਂਦੀ। ਤੇ ਇੱਧਰ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ ਬਈ, ਜਿਹੜੀਆਂ ਜਿਹੜੀਆਂ ਕਿ ਦੋ ਹੀ ਰਹਿ ਗਈਆਂ ਹੋਏ, ਓਨਲੀ ਟੂ ਫੀਮੇਲ ਪਿਜਨਸ, ਉਹ ਵੀ ਜਿਹੜੀਆਂ ਆਪਾਂ ਰੋਕੀਆਂ ਹੋਈਆਂ ਬੱਚੇ ਕਢਾਉਣ ਵਾਸਤੇ। ਸਾਰਾ ਖੁੱਡਾ ਖਾਲੀ ਹੈ। ਆਜੋ ਪੁੱਤ, ਤੁਹਾਡੇ ਵਾਸਤੇ ਥੋੜੇ ਦਾਣੇ ਰੱਖਦੇ। ਤੇ ਖੇਤ ਵੀ ਜਾ ਕੇ ਆਉਣਾ ਯਾਰ ਬਾਬੇ, ਮੋਟਰ ਦੇਖ ਕੇ ਆਉਣੀ ਹੈ, ਕਿਆਰੇ ਕੂਰੇ ਬਦਲ ਕੇ ਆਉਣੇ ਆ। ਚਲੋ ਚੱਲਦੇ ਆ, ਕੋਈ ਗੱਲ ਨਹੀਂ। ਕਬੂਤਰ ਉੱਡੇ ਫਿਰਦੇ ਆ, ਕਬੂਤਰ ਆਪਣੇ ਪਿੰਜਰੇ 'ਚ ਬੈਠੇ ਆ ਤੇ ਇਹਨਾਂ ਦਾ ਵਾਰ-ਵਾਰ ਗਾ ਭੇੜ ਚੱਲਦੇ ਆ ਆਪਾਂ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਆ ਭਾਈ ਖੇਤ। ਕਹਿੰਦੇ ਦੇਖੀਏ ਕਿਹੜੇ ਕੂੜੇ ਕਿਆਰੇ ਲੱਗ ਗਏ ਤੇ ਕਿਹੜੇ ਨਹੀਂ। ਝੋਨਾ ਤਾਂ ਬਈ ਖੈਰ ਬਹੁਤ ਵਧੀਆ ਚੱਲ ਪਿਆ ਹਨਾ, ਦੇਖੋ ਐਨ ਸਾਰਾ ਹਰਾ ਭਰਾ, ਇੱਕ ਵੀ ਡੱਕਾ ਨਹੀਂ ਮੱਚਿਆ। ਪਰ ਮੈਨੂੰ ਯਕੀਨ ਆ ਹਨਾ ਸਾਡੇ ਕੋਚ ਸਾਹਿਬ ਤੇ, ਉਹਨੇ ਕੀ ਕਰਨਾ ਹੈ, ਕਿਤੇ ਨਹੀਂ ਡੱਕਾ ਮੱਚਿਆ। ਆਖੂ ਚਲੋ ਡੱਕੇ ਲਾਓ, ਕਰ ਦੋ ਸੰਘੜਾ ਪੂਰਾ ਹਨਾ, ਬਿਨਾਂ ਗੱਲ ਤੋਂ ਹੀ। ਚਲੋ ਆਪਣਾ ਤਾਂ ਕੰਮ ਹੀ ਨਿਬੜਿਆ, ਪਤਾ ਹੋਣਾ ਇਹਨਾਂ ਦਾ ਗੱਲ ਮੁੱਕੀ। ਮੈਂ ਤਾਂ ਅੱਜ ਆਇਆ ਕੋਈ, ਮੈਂ ਚੱਲ ਕਿਆਰੇ ਕੂਰੇ ਬਦਲਾ ਕੇ, ਪਤਾ ਨਹੀਂ ਕਿਹੜਾ ਲੱਗਿਆ ਕਿਹੜਾ ਨਹੀਂ। ਮੇਰੇ ਹਿਸਾਬ ਨਾਲ ਪਿਛਲਾ ਵੀ ਲੱਗ ਗਿਆ, ਆ ਵੀ ਲੱਗਣਾ, ਇਹਦੇ ਛੱਡਣਾ। ਹਜੇ ਕੋਈ ਵੀ ਕਿਆਰਾ ਨਹੀਂ ਲੱਗਿਆ। ਆਪਾਂ ਘੰਟਾ ਪਹਿਲਾਂ ਆ ਚੁੱਕੇ ਆ। ਆ ਦੋ ਕਿਆਰਿਆਂ 'ਚ ਪਾਣੀ ਪਈ ਜਾਂਦਾ, ਉਹ ਮੱਥੇ ਰਹਿੰਦੇ ਆ ਸਾਹਮਣੇ, ਉਹ ਦੇਖੋ ਮੱਥੇ ਹਜੇ ਸੁੱਕੇ ਪਏ ਆ। ਇਧਰਲੇ ਦੇ ਵੀ ਖਾਊ ਆ ਹਜੇ ਯਾਰ, ਅੱਧਾ ਘੰਟਾ ਖਾ ਜੂ ਆਰਾਮ ਨਾਲ ਹੀ, ਅੱਧਾ ਘੰਟਾ। ਚਲੋ ਫਿਰ ਓਦੀ ਗੇੜਾ ਖਾਇਆ ਅੱਗੇ, ਕਿਸਾਨ ਬਣਿਆ ਅੱਗੇ ਅਕਸਰ। ਆਏਂ ਨਹੀਂ ਜਾਂਦੇ ਓਦੀ ਵਾਹਣ ਦੇ ਗੇੜਾ ਖਾ ਕੇ ਦੇਖ ਕੇ ਆਉਣੇ ਕਿਹੜਿਆਂ ਦੇ ਮੱਥੇ ਮੁੱਥੇ ਵੱਢੇ ਆ, ਕਿੰਨਾਂ ਦੇ ਨਹੀਂ ਵੱਢੇ ਹਨਾ। ਕਈ ਵਾਰੀ ਆਉਣਾ ਪੈ ਜਾਂਦਾ, ਫਿਰ ਇੱਥੋਂ ਹੀ ਪਤਾ ਲੱਗ ਜਾਂਦਾ ਹਨਾ, ਮੰਨ ਕੇ ਚੱਲੋ। ਤੇ ਖੜ ਜਾ ਵੀ ਕਈ ਵਾਰੀ ਬਾਹਲਾ ਭਰ ਭੁਰ ਜਾਂਦਾ, ਆਪੇ ਸੈੱਟ ਵੈਟ ਹੋ ਜਾਂਦਾ, ਮੱਥੇ ਵੱਢਦੇ ਉਸ ਹਿਸਾਬ ਤੇ।
ਤੇ ਉਧਰ ਕਹਿੰਦੇ ਨਗਰ ਨਰੇਗਾ ਫਿਰਦੀ ਹੈ ਮੇਰੇ ਵੀਰੋ, ਕਹਿੰਦੇ ਸੋ ਮੈਨੀ ਪੀਪਲ, ਸੋ ਮੈਨੀ। ਵੇਖੋ ਜੀ, ਟੈਣਾ, ਦੇਖੋ ਦੇਖੋ, ਡਾਰਾਂ ਹੀ ਦੇਖੋ। ਇਹ ਬਾਜੀ ਨਹੀਂ ਸੌ ਡੇਢ ਸੌ ਕਬੂਤਰ ਉੜਦਾ ਹੁੰਦਾ, ਉਹ ਹਿਸਾਬ ਕਿਤਾਬ ਹੈ ਨਾ। ਚਲੋ ਹਾਸੀ ਮਜ਼ਾਕ ਕਰੀ ਜਾਂਦੇ ਹੈਗੇ। ਤੇ ਨਹੀਂ ਮੱਥੇ ਨਹੀਂ ਵੱਡੇ ਬਈ, ਬਾਕੀ ਬਰੋਬਰੀ ਲੱਗਣਗੇ। ਆ ਵੀ ਬਰੋਬਰੀ ਆ ਆ ਪਹਿਲਾਂ ਲੱਗ ਜੂ ਆ ਥੋੜਾ ਜਿਹਾ, ਹਜੇ ਤਾਂ ਬਾਬੇ ਟਾਈਮ ਲੱਗੂਗਾ ਯਾਰ। ਤੇ ਉਹਨੇ ਆਪਾਂ ਨੂੰ ਜਾਗ ਨਹੀਂ ਆਉਂਦੀ, ਠੀਕ ਹੈ ਕਿ ਨਹੀਂ? ਤੇ ਬੈਠਿਆਂ ਨੂੰ ਤੇ ਕਿਸੇ ਪਾਸੇ ਗੇੜੀ ਛੇੜੀ ਲਾਈ ਆਪਾਂ, ਇਹ ਤਾਂ ਬਾਲ ਜਾਈ ਆ, ਘਰੇ ਜਾ ਕੇ ਕਬੂਤਰ ਕਾਤਰ ਦਿਖਾ ਕੇ ਦਸ ਵੀਹ ਮਿੰਟਾਂ ਨੂੰ ਆਵਾਂਗੇ ਇੱਥੇ। ਹਾਂਜੀ ਮੇਰੇ ਵੀਰੋ, ਇੱਕ ਕਬੂਤਰ ਬੈਠ ਗਿਆ ਭਾਈ ਆਪਣਾ ਗੁਲਾਬੀ ਟੌਰੀ ਵਾਲਾ ਬਾਰਾਂ ਵੱਜ ਕੇ ਤੀਹ ਮਿੰਟਾਂ ਤੇ ਭਾਈ ਸਾਹਿਬ, ਠੀਕ ਹੈ। ਹੁਣ ਪੈਂਤੀ ਹੋਏ ਪਏ ਆ, ਆਪਾਂ ਐਸਟੀਮੇਟ ਲਾਇਆ ਵੀ ਪੰਜ ਮਿੰਟ ਪਹਿਲਾਂ ਬਹਿ ਗਿਆ ਹੋਣਾ ਹਨਾ। ਤੇ ਇਹਨੂੰ ਕਰਦੇ ਅੰਦਰ, ਦੂਜੀਆਂ ਤਿੰਨੇ ਫਿਰਦੀਆਂ ਮੈਨੂੰ ਲੱਗਦਾ। ਇੱਕ ਕਬੂਤਰੀ ਹੋਰ ਬੈਠ ਗਈ ਬਈ, ਹਰੀ ਗੁਲਾਬੀ ਕਾਂਤ ਵਾਲੀ ਲਾਲ ਚੀਨੀ, ਇਹ ਬੈਠ ਗਈ ਭਾਈ ਸਾਹਿਬ ਆ ਕੇ ਇੱਕ ਵੱਜ ਕੇ ਤੇ ਪੰਜ ਮਿੰਟਾਂ ਤੇ, ਠੀਕ ਹੈ। ਤੇ ਦੂਜੀਆਂ ਦੋਵੇਂ ਕਬੂਤਰਾਂ ਵੀ ਆਈਆਂ ਸੀ ਨੀਵੀਆਂ ਬੈਠਣ। ਅੱਜ ਬਈ ਐਂ ਲੱਗਦਾ ਵੀ ਠੰਡ ਹੁੰਦੀ ਹੈ, ਪਰ ਫੀਲਸ ਲਾਈਕ ਮੁੜ ਗਈਆਂ ਉਹ ਤਾਂ ਦੋਵੇਂ, ਠੀਕ ਹੈ। ਫੀਲਸ ਲਾਈਕ ਬਈ ਹੋਇਆ ਪਿਆ ਪੰਤਾਲੀ ਛਿਆਲੀ ਡਿਗਰੀ, ਧੂਆਂ ਕੱਢ ਰੱਖਿਆ ਬਈ, ਅੰਦਰ ਬੈਠਣ ਨੂੰ ਗਰਮੀ ਲੱਗੀ ਜਾਂਦੀ ਹੈ। ਹਾਂਜੀ ਮੇਰੇ ਵੀਰੋ, ਫੇਰ ਆ ਗਏ ਜੀ ਖੇਤ ਵਾਪਸ। ਹੁਣ ਆਪਣੇ ਕਿਆਰੇ ਲੱਗ ਗਏ ਹੋਣਗੇ, ਮੇਬੀ ਲੱਗਣੇ ਚਾਹੀਦੇ ਆ, ਬਹੁਤ ਟਾਈਮ ਲਾਇਆ ਘਰੇ ਮੈਂ। ਤੇ ਕਰੀਏ ਬੰਦ ਬੁੰਦ ਇਹਨਾਂ ਨੂੰ। ਲਓ ਜੀ, ਇਹ ਕਿਆਰੇ 'ਚ ਛੱਡ ਦਈਏ ਵਾਟਰ। ਆ ਜਾ ਓਏ ਭਾਈ, ਨਿਕਲਿਆ ਬਾਹਰ। ਲਓ, ਇੰਨਾ ਹੀ ਕੰਮ ਸੀਗਾ। ਤੇ ਉਹ ਸਿਰੇ ਵਾਲੇ ਦਾ ਬੰਦ ਕਰਿਆ ਕਿ ਆਪਾਂ ਹਾਈ ਗਰਾਊਂਡ ਏਰੀਆ ਲੈ ਲਈਏ ਆਪਾਂ, ਐਡਵਾਂਟੇਜ ਹੋ ਜਾਊ, ਇੱਥੋਂ ਦੇਖਣਾ ਸੌਖਾ ਹੈਗਾ। ਹਾਂ, ਫੁੱਲੀ ਲੋਡਡ ਹੋਇਆ ਪਿਆ ਕੰਮ। ਚਲੋ ਭਾਈ ਚਲੀਏ ਘਰ ਨੂੰ। ਉਹ ਪਰਲਾ ਕਹਿ ਰਿਹਾ ਸਿਰੇ ਵਾਲਾ ਕਰਤਾ ਬੰਦ, ਆ ਵੀ ਲਗਭਗ ਬੰਦ ਹੀ ਹੈ, ਠੀਕ ਹੈ ਕਿ ਨਹੀਂ? ਇਹਦਾ ਤੇ ਇਹਦਾ ਮੰਨ ਕੇ ਚਲੋ ਕਨੈਕਸ਼ਨ ਆ, ਮੱਥਾ ਵੱਢਿਆ ਹੋਇਆ, ਆਪੇ ਪੈਣੀ ਐਡਜਸਟ ਹੋ ਜੂ। ਉਹਦੇ ਛੱਡਤਾ। ਇਹ ਹੁਣ ਭਾਈ ਸਾਹਿਬ ਮੇਰੇ ਹਿਸਾਬ ਨਾਲ ਡੇਢ ਘੰਟਾ ਆਉਣ ਦੀ ਇੱਥੇ ਲੋੜ ਹੈ, ਉਸ ਤੋਂ ਬਾਅਦ ਆਪੇ ਫਸਲ ਬਦਲ ਜਾਣਗੇ। ਲਓ ਜੀ, ਫੇਰ ਆ ਗਈਆਂ ਕਬੂਤਰੀਆਂ ਬੈਠਣ ਤੇ ਆਪਾਂ ਵੀ ਘਰੇ ਆ ਗਏ। ਅੱਜ ਗਰਮੀ ਬਹੁਤ ਜ਼ਿਆਦਾ ਆ, ਲੇਟਦੀਆਂ ਫਿਰਦੀਆਂ ਇੱਥੇ, ਚੀਕ ਕਢਾਤੀ ਗਰਮੀ ਨੇ ਅੱਜ। ਤੇ ਚੱਕ ਲਿਆਂਦਾ ਬਈ ਫਰੀਜ਼ਰ ਚੋਂ ਗਰਮੀ ਦਾ ਹੱਲ, ਇਹੀ ਬਚਾਊ ਗਰਮੀ ਤੋਂ, ਹੋਰ ਕੋਈ ਚੀਜ਼ ਨਹੀਂ ਬਚਾ ਸਕਦੀ। ਲਓ ਜੀ, ਆ ਗਈਆਂ ਕਬੂਤਰੀਆਂ ਬੈਠਣ। ਚਾਂ ਲੜਦੀਆਂ ਹੀ ਫਿਰਦੀਆਂ ਸੀਗੀਆਂ। ਇੱਕ ਮਿੰਟ, ਪਰਛਾਵੇਂ ਤਾਂ ਪਈ ਜਾਂਦੀ ਸੀ, ਮੰਦਰ ਬੈਠਾ ਸਮਾਨ ਪਤਾ ਆ। ਨਹੀਂ ਨਹੀਂ, ਠੀਕ ਆ ਬਈ, ਸੈੱਟ ਹੈ ਹੁਣ, ਸੈੱਟ ਹੋਗਾ ਥੋੜਾ ਜਿਹਾ। ਚਲੋ ਕੋਈ ਨਾ, ਜਦੋਂ ਬਹਿ ਗਈਆਂ ਦੇਖਾਂਗੇ। ਹਾਂਜੀ ਮੇਰੇ ਵੀਰੋ, ਜਿਹੜੀਆਂ ਦੋ ਕਬੂਤਰੀਆਂ ਰਹਿ ਗਈਆਂ ਸੀ ਬਈ, ਉਹ ਵੀ ਬੈਠ ਗਈਆਂ ਆ ਕੇ। ਟਾਈਮ ਹੋ ਗਿਆ ਭਾਈ ਦੋ ਵੱਜ ਕੇ ਨੌ ਮਿੰਟਾਂ ਤੇ ਦੋਵੇਂ ਕਬੂਤਰੀਆਂ ਬਹਿ ਗਈਆਂ, ਸ਼ਾਹ ਅੱਖੀ ਵੀ ਤੇ ਆਪਣੀ ਟੂਸੇ ਟੌਰੀ ਵਾਲੀ ਵੀ ਆ ਗਈ। ਓਕੇ ਹੋ ਗਈ ਰਿਪੋਰਟ, ਕਰ ਲਗੇ ਥੱਲੇ ਦੋਵਾਂ ਨੂੰ। ਚਲੋ ਜੀ, ਉਹਨੇ ਘਰੇ ਜਾਈਏ। ਬਸ ਇਹ ਚਾਰ ਕਬੂਤਰ ਹੀ ਰਹਿ ਗਏ, ਇਹਨੂੰ ਪਾਣੀ ਪੂਣੀ ਦਿੱਤਾ ਪਿਆ, ਵਾਟਰ ਅੱਛੀ ਤਰ੍ਹਾਂ ਪੱਟ ਕਰ ਦਈਏ ਇਹਨਾਂ ਕੰਨੀ ਨੂੰ, ਤੇ ਆਪਾਂ ਚੱਲੀਏ ਘਰ ਨੂੰ, ਰੋਟੀ ਪਾਣੀ ਖਾ ਆਈਏ, ਫਿਰ ਆ ਕੇ ਦੇਖਦੇ ਹਾਂ ਕੀ ਬਣਦਾ ਹੈ। It's T time. ਮੱਖੀ ਭਾਜਾ ਭੈਣ।
ਕੀ ਯਾਰ ਭੈਣ ਚੋਦ, ਕਿਸਮਤ ਹੀ ਮਾੜੀ ਆ। ਕੀ ਕਰਾਂ ਹੁਣ ਮੈਂ, ਛੱਡੋ ਯਾਰ, ਚਲੋ ਕੋਈ ਗੱਲ ਨਹੀਂ। ਲਓ ਜੀ, ਤੇ ਇੱਧਰ ਇਹ ਕਬੂਤਰਾਂ ਨੂੰ ਰੱਜਵਾਂ ਪਾਣੀ ਰੱਖ ਦਈਏ ਬਈ, ਬਗਲਾਂ ਵਾਲੀ ਨੂੰ ਤੇ ਟੂਸੇ ਟੌਰੀ ਵਾਲੀ ਨੂੰ। ਪੀ ਲੋ, ਪੀ ਲੋ, ਪੀ ਲੋ, ਪੀ ਲੋ, ਰੱਜ ਕੇ ਪੀ ਲੋ। ਬਗਲਾਂ ਵਾਲੀ ਬਾਹਲਾ ਨਹੀਂ ਪੀ ਜਾਂਦੀ ਯਾਰ, ਬੜਾ ਜ਼ੋਰ ਲੱਗ ਗਿਆ ਇਹਦਾ। ਉਹ ਬੱਸ ਕਰ ਜਾ, ਕਿੰਨਾ ਕੁ ਪੀਵੇਂਗੀ? ਲਓ ਜੀ, ਲੈ ਲਿਆ ਦੁਕਾਨ ਤੋਂ ਸਮਾਨ ਤੇ ਚੱਲਦੇ ਆ ਘਰ ਨੂੰ। ਤੇ ਬਾਈਕ ਪਛਾਣੋ ਮੇਰੇ ਵੀਰੋ ਕਿਹਦੀ ਹੈ, ਕਹਿੰਦੇ ਸੁਖਜਿੰਦਰ ਆਇਆ ਹੋਇਆ ਪਿਉਰੀ ਵਾਲਾ ਮੇਰੇ ਵੀਰੋ, ਉਹਦੇ ਵਾਸਤੇ ਲੈ ਜਾਂਦੇ ਆ ਸਮਾਨ ਪੀਣ ਖਾਣ ਪੀਣ ਨੂੰ। ਸਾਵੇਂ ਤੋਂ ਉਸਤਾਦ ਬੰਦਾ ਸਾਡਾ ਫਿਰ, ਠੀਕ ਆ, ਮੇਨ ਪਲੇਅਰ ਟੀਮ ਦਾ ਮੇਨ ਉਸਤਾਦ ਹੀ ਮੰਨੋ ਸਾਡਾ ਤੁਸੀਂ ਗੇਮ ਪਾਣੀ 'ਚ ਨਾ, ਉਹ ਉਹ ਗੇਮ ਪਾਣੀ ਲੈ ਕੇ ਆਇਆ ਜਿਹੜੇ ਕਬੂਤਰਾਂ ਤੇ ਲਾਉਣੀ ਆਪਾਂ। ਲਓ ਜੀ, ਕਹਿੰਦੇ ਆਏ ਹੋਏ ਨੇ ਉਸਤਾਦ ਸੁਖਜਿੰਦਰ ਪਿਉਰੀ ਜੀ। ਇਹ ਮੁੰਡਾ ਨਸ਼ਾ ਕਰਨ ਲੱਗ ਗਿਆ ਭਾਈ, ਇਹ ਮੈਨੂੰ ਆਉਣ ਸਾਰੀ ਬੀਰਾਂ ਬੂਰਾਂ ਉਗਾਲੀਆਂ ਮੇਰੇ ਤੇ ਇਹਨੇ। ਦੂਜਾ ਪਾਸਾ ਨਹੀਂ ਵਿਖਾਉਂਦਾ, ਇੱਧਰੋਂ ਹੀ ਵਿਖਾਵਾਂਗੇ ਹੈਂ। ਦੂਜੇ ਪਾਸੇ ਤਾਂ ਫਿਰ ਲਿਖਿਆ ਦਿਸ ਜੂਗਾ ਨਾ ਨਾਨ ਅਲਕੋਹਲਿਕ। ਇੱਕ ਨਵਾਂ ਮੁੰਡਾ ਆਇਆ ਇਹਨਾਂ ਦੇ ਪਿੰਡੋਂ। ਲਓ ਬਾਈ ਜੀ, ਫੜੋ ਕਬੂਤਰਬਾਜ਼ ਜੀ। ਉਹ ਸਹੀ ਨਾ ਡਰ, ਡਰ ਗਿਆ ਮੁੰਡਾ, ਇਹ ਡਰ ਗਿਆ ਤੇਰਾ ਬਾਈ। ਅੱਛਾ ਠੀਕ ਹੈ। ਇਹ ਸੁਖਜਿੰਦਰ ਜੀ ਆਪਦੀ ਗੇਮ ਪਾਣੀ ਲੈ ਕੇ ਆਇਆ ਸਪੈਸ਼ਲ ਪਿਓਰੀ ਤੋਂ। ਅੱਜ ਤੇ ਆਹ ਪਿਆ ਪਿਆ ਹੁਣ ਤਾਂ ਬਾਹਲਾ ਨਹੀਂ ਵਿਖਾਉਂਦੇ, ਠੀਕ ਆ। ਇਹ ਕਹਿੰਦਾ ਵੀ ਇਹ ਹਾਂ ਅੱਜ ਖੁਦ ਨੂੰ ਆਉਣਾ ਪਿਆ, ਕਹਿੰਦਾ ਵੀ ਮੈਂ ਗੇਮ ਪਾਣੀ ਲਿਆਉਣਾ, ਪਿੱਛੋਂ ਤਿਆਰ ਕਰਕੇ ਆਦਾ ਜੜੀ ਬੂਟੀਆਂ ਹਨਾ, ਵਿੱਚ ਮੰਤਰ ਮੁੰਤਰ ਮਾਰ ਕੇ, ਕਾਲੀਆਂ ਸ਼ਕਤੀਆਂ ਜਾਦੂ ਪਾ ਕੇ। ਲਓ ਜੀ, ਇੱਕ ਉਸਤਾਦ ਹੋਰ ਆ ਗਿਆ ਪਿੰਡ ਬੰਬੀਹੇ ਤੋਂ। ਲੈ ਮੁੰਡਿਆ, ਨਿੰਬੂ ਪਾਣੀ ਪੀ, ਤੇਰੇ ਵਾਸਤੇ ਲਿਆਂਦਾ ਸਪੈਸ਼ਲ ਘਰੋਂ ਮੈਂ, ਠੀਕ ਹੈ। ਤੇ ਇੱਕ ਮਿੰਟ ਬਈ, ਕਬੂਤਰਾਂ ਨੂੰ ਪਾਣੀ ਪੂਣੀ ਦੇ ਦਾਂ, ਫਿਰ ਦੱਸਦਾ ਕੀ ਗੱਲਬਾਤ ਆ ਸਾਰੀ। ਲਓ ਭਾਈ, ਕੱਢਦੇ ਦੋਵੇਂ ਪਾਸੇ ਕੱਢਦੇ ਆ, ਹਵਾ ਵੈਂਟੀਲੇਸ਼ਨ ਹੋਵੇ ਨਾ, ਹਵਾ ਕ੍ਰੋਸਿੰਗ ਹੋਵੇ। ਆ ਮੁੰਡਾ ਆਇਆ ਸੀ ਕਬੂਤਰ ਲੈਣ ਤੋਂ ਪਹਿਲਾਂ ਵੀ ਦੋ ਤਿੰਨ ਗੇੜੇ ਮਾਰ ਕੇ ਗਿਆ ਬਈ ਇਹ ਨਾਲ ਦੇ ਪਿੰਡੋਂ ਐ।
ਆਇਆ ਬਾਬੂ ਸਾਈਕਲ ਤੇ ਆਏ।
ਹਾਂ, ਕਦੇ ਵਿਚਾਰਾ ਸਾਈਕਲ ਤੇ ਤੇ ਇੱਕ ਦਿਨ ਤਾਂ ਤੁਰ ਤਰ ਕੇ ਆਇਆ ਮੈਨੂੰ ਲੱਗਦਾ ਪੰਜ ਛੇ ਕਿਲੋਮੀਟਰ ਹਨਾ ਇਹ, ਤੇ ਅੱਜ ਤੀਜੇ ਚੌਥੇ ਆਇਆ ਮੈਨੂੰ ਲੱਗਦਾ। ਮੈਂ ਚੱਲ ਦੇ ਦਿੰਨੇ ਆਹ ਕਾਲੇ ਚੀਨੇ ਦੇ ਦੇ ਯਾਰ ਦੋਵੇਂ ਇਹਨੂੰ, ਠੀਕ ਹੈ ਕਿ ਨਹੀਂ। ਇਧਰਲੇ ਪਾਸੇ ਬੈਠ ਕੇ 'ਚ ਬੈਠੇ ਸੀਗੇ ਉਹ ਦੂਜੇ ਬਚੀ ਵਾਲੇ ਕਬੂਤਰਾਂ ਚੋਂ, ਚੋਬਰ ਵਾਲਿਆਂ ਚੋਂ। ਉਹਨੂੰ ਮੈਂ ਫੋਨ ਕਰੀ ਜਾਂਦਾ ਵੀ ਕਬੂਤਰ ਲੈ ਜਾ ਭਾਈ ਲੈ ਜਾ ਆਪਦੇ, ਉਹ ਲੈ ਕੇ ਨਹੀਂ ਗਿਆ। ਚੱਲ ਕੋਈ ਗੱਲ ਨਹੀਂ, ਇਹ ਕੇਰਾਂ ਦੇ ਦਿੰਨੇ ਆ, ਜੇ ਉਹਨੂੰ ਚਾਹੀਦੇ ਉਹਨੂੰ ਤਾਂ ਮੈਂ ਆਪੇ ਕਰ ਦੂੰਗਾ, ਮੇਰੇ ਕੋਲੋਂ ਲੈ ਜੂਗਾ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਕੇਰਾਂ ਮੈਂ ਕਿਹਾ ਵੀ ਇਹਦਾ ਡੰਗ ਸਾਰ ਕੇ ਵਿਚਾਰੇ ਦਾ, ਠੀਕ ਹੈ ਕਿ ਨਹੀਂ। ਇਧਰੋਂ ਗਿਫਟ ਬਾਕਸ ਤਿਆਰ ਹੋ ਰਿਹਾ ਸਾਡਾ, ਕਰ ਰਹੇ ਆ ਅਸੀਂ ਕੱਢ ਕੇ ਉਹ ਵਿੱਚੋਂ ਮੋਹਰੀਆਂ ਮਾਰੀਆਂ ਸਿੱਟ ਲੈ ਭਾਈ ਗੱਟੇ 'ਚ। ਓਕੇ ਆ, ਖੁਸ਼ ਆ ਮੁੰਡਿਆ?
ਗੰਢ ਇੱਥੋਂ
ਖੁਸ਼ ਆ ਪੂਰਾ? ਬਾ ਫਿਰ ਕੋਈ ਚੱਕਰ ਨਹੀਂ, ਤੁਸੀਂ ਖੁਸ਼ ਚਾਹੀਦਾ, ਆਪਣਾ ਤਾਂ ਕੀ ਹੈ। ਬੰਨ ਕੇ ਦੇ ਦਈਏ ਕੱਟਾ, ਮੈਂ ਤਾਂ ਕਹਿਣਾ ਹਨਾ ਕਈ ਵਾਰੀ।
ਬੰਨ ਦੇ ਬਈ।
ਹਾਂ ਉਹ ਹੈ ਤੈਨੂੰ ਕਿੱਥੋਂ ਦਾ ਲੱਗਦਾ ਇਹ?
ਇਹ ਕਿਹੜੇ ਪਿੰਡ ਦੇ ਆ? ਇਹ ਬਾਦਲ ਦਾ ਹੋਊਗਾ ਯਾਰ, ਸਾਈਕਲ ਤੇ ਆਏਗਾ ਨਾ।
ਬਾਦਲ ਦਾ ਨਹੀਂ, ਇਹ ਬਹੁਤ ਦੂਰੋਂ ਆਇਆ, ਇਹ ਮਨਾਲੀ ਤੋਂ ਆਇਆ ਇਹ। ਉਧਰ ਠੰਡ ਵਾਲੀ ਹੋ ਗਈ।
ਪਹਿਲਾ ਖਤਰਾ ਸਹੀ ਹੈ।
ਹਾਂ ਉਧਰ ਠੰਡ ਉਧਰ ਠੰਡ ਵਾਲੀ ਹੋ ਗਈ, ਇਧਰ ਤਾਂ ਕਰਕੇ ਗਰਮੀ ਚ ਆਇਆ ਇਹ ਮਨਾਲੀ ਤੋਂ, ਹਾਂ ਸਾਈਕਲ ਤੇ।
ਹੈਂ?
ਇੰਨੀ ਵਾਰ ਉੱਠਾ ਹੀ ਨਹੀਂ ਕੌਣ ਅੱਜ ਘੰਟਿਆਂ ਦੋਵਾਂ ਦੀ ਕੋਈ।
ਤੇ ਬਾਈ ਯਾਰ ਜਾ ਯਾਰ, ਤੇਰੀ ਉਹੀ ਗੱਲ, ਨੈਣਾ ਦੀ ਤੇ ਸਾਈਕਲ ਤੇ ਨਹੀਂ ਗਏ ਤੂੰ, ਪਰ ਫੇਰ ਤੈਨੂੰ ਨਹੀਂ ਪਤਾ ਕੋਈ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾਤੇ ਬਈ ਤੇ ਵਾਟਰ ਵੀ ਪਾਤਾ, ਠੀਕ ਹੈ। ਓਕੇ ਰਿਪੋਰਟਾਂ ਇਹਨਾਂ ਦੇ ਕਰਦੇ ਕਰਦੇ ਖੁੱਡਾ ਬੰਦ ਇਹਨਾਂ ਦਾ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ ਬਈ ਦਾਣਾ ਪਾਣੀ। ਦਾਣੇ ਤਾਂ ਪਾਤੇ ਸੀਗੇ ਤੇ ਉੱਤੋਂ ਦੀ ਵਾਟਰ ਵੀ ਪਾਤਾ ਇਹਨਾਂ ਨੂੰ, ਠੀਕ ਹੈ। ਇਹ ਓਕੇ ਹੋਈ ਰਿਪੋਰਟ, ਥੋੜਾ ਹੋਰ ਪਾ ਦੇ ਘਟਦਾ ਘੁੱਟ ਕ, ਚਲੋ ਬਹੁਤ ਆ, ਬਾਕੀ ਕੱਲ ਨੂੰ ਪਾ ਦਿਆਂਗੇ। ਤੇ ਦਾਣੇ ਵੀ ਪਏ ਆ, ਪਾਣੀ ਵੀ ਪਿਆ। ਇਧਰੋਂ ਵੀ ਕਬੂਤਰ ਕਬੂਤਰਾਂ ਦਾ ਕੰਮ ਕਲੀਅਰ ਹੈ ਤੇ ਲਾ ਦਈਏ ਇਹਨਾਂ ਨੂੰ ਲੋਕ। ਲਓ ਭਾਈ ਭਾਈ ਇਧਰ ਕਬੂਤਰਾਂ ਨੂੰ ਦਾਣੇ ਬਦਾਮ ਬਦੂਮ ਪਾ ਦੇ ਬਈ ਜਿਹਨਾਂ ਨੂੰ ਪਾਉਣੇ ਸੀ। ਮੁੱਕਦੀ ਗੱਲ ਆ, ਭੈਣ ਦੇ ਲਗੜੇ ਦਾ ਕਿੱਥੇ ਅੜ ਗਿਆ। ਇੱਕ ਮਿੰਟ, ਆਇਆ ਖੰਡ, ਆਇਆ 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 ਆਇਆ। ਲਓ ਜੀ, ਇੱਧਰ ਵੀ ਪਾ ਦੇ ਦਾਣੇ, ਇੱਧਰ ਆਪਣੀ ਟੂ ਸੀਟਰ ਤੋਂ ਵੀ ਪਾ ਦੇ। ਆਇਆ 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 ਬੇਟਾ। ਤੇ ਦੂਜੇ ਸਾਰੇ ਵੀ ਛੱਡ ਤੇ ਖੁੱਡਿਆ, ਠੀਕ ਹੈ। ਤੇ ਬਸ ਆਹ ਦੋ ਸਾਂਭਣ ਵਾਲਾ ਕਬੂਤਰਾਂ ਰਹਿ ਗਈਆਂ ਆਪਣੇ, ਜਿਹੜਾ ਸਾਂਭੀ ਜਾਂਦੇ ਆ। ਹਾਂਜੀ, ਕੀ ਹੋ ਗਿਆ? ਉਹ ਤੇਰੀ ਆਈ ਕਰੀ ਜਾਂਦਾ, ਧੱਕਾ ਕਰੀ ਜਾਂਦਾ ਜਿਵੇਂ। ਨਹੀਂ ਦਿਸਿਆ, ਨਹੀਂ ਦਿਸਿਆ, ਨਹੀਂ ਦਿਸਿਆ, ਨਹੀਂ। ਚੱਲ ਪੇ ਜੀ, ਕਹਿੰਦੇ ਸੰਗੋ ਨਾ, ਕੋਈ ਗੱਲ ਨਹੀਂ, ਬਾਏ ਬਾਏ ਕਰੋ ਐਂ ਕਰਕੇ। ਹਾਂਜੀ, ਫਿਰ ਕੱਲ ਨੂੰ ਮਿਲਦੇ ਆਂ ਬਾਜੀ ਤੇ। ਹੋਪ ਸੋ ਕਬੂਤਰਾਂ ਸਹੀ ਰਹਿਣ ਆਪਣੀਆਂ ਤਾਂ ਦੋਵੇਂ ਹੀ ਲੈ ਕੇ ਆਵਾਂਗੇ, ਤੇ ਨਹੀਂ ਬਾਬਾ ਕਿਰਪਾ ਕਰੇ ਇੱਕ ਤਾਂ ਸਹੀ ਰਵੇ ਹੀ ਰਵੇ, ਜੇ ਦੋਵੇਂ ਖਰਾ ਬਸ ਠੀਕ ਆ ਫਿਰ, ਓਕੇ ਆ, ਚੰਗਾ।
ਲੈਣੀ ਲੈਣੀ ਹੈ ਬਸ, ਗੱਲ ਮੁੱਕੀ।
ਚਲੋ ਭਾਈ, ਆਪਾਂ ਬਸ ਜਿਹੜੇ ਰਹਿੰਦੇ ਕੰਮ ਨੂੰ ਨਿਬੇੜ ਕੇ ਕੰਮ ਤੋਂ। ਅਹ ਤੇਰੀ ਭੈਣ ਕੀੜੀਆਂ ਚੜੀਆਂ ਫਿਰਦੀਆਂ ਤੂੰ ਤੇ। ਇਹ ਕਹਿੰਦਾ ਹੁਣ ਛੱਡਣੀ ਛੱਡਣੀ ਇੱਕ ਹਨਾ, ਸਹੀ ਸਾਹਮਣਾ ਤਾਂ ਦੋਵੇਂ ਹੀ ਛੱਡਾਂਗੇ। ਤੇ ਚਲੋ ਜੀ, ਚੱਲੀਏ ਘਰ ਨੂੰ, ਸਮਾਨ ਸਪਾ ਲੈ ਚੱਲ ਗਏ। So many bottles and bottles ਨਹੀਂ ਬੋਟਲਸ ਬ్రో। ਤੇ ਆਪਣਾ ਦੂਜਾ ਗਲਾਸ ਕੱਪ ਭੈਣ ਚੋ ਥਰਮੋਸ ਜੀ ਇੱਕ। ਤੇ ਮੈਂ ਕਮਲਾ ਹੀ ਆ ਬਈ, ਮੈਂ ਇਧਰੋਂ ਘਰੋਂ ਭੱਜਦਾ ਫਰਿੱਜ ਚੋਂ ਪਾਣੀ ਲਿਆਉਣਾ ਕੱਢ ਕੇ ਕਬੂਤਰਾਂ ਨੂੰ ਲਾਉਣ ਵਾਸਤੇ। ਤੇ ਹੁਣ ਮੈਨੂੰ ਜਾਂਚ ਆ ਗਈ ਵੀ ਥਰਮੋਸ ਚ ਪਾ ਲਿਆਉਣਾ ਮਾਣਾ ਪੂਰਾ ਫੁੱਲ ਠੰਡਾ ਕਰਕੇ, ਤੇ ਵੱਧ ਠੰਡਾ ਹੋਊਗਾ ਇੱਥੋਂ ਮਿਕਸ ਕਰਕੇ ਫਿਰ ਦੇ ਦਿਆ ਕਰੂੰਗਾ ਪਾਣੀ ਮੈਂ। ਬਾਕੀ ਬਾਅਦ ਠੰਡੇ ਪਾਣੀ ਤੇ ਨਹੀਂ ਸਾਂਭਦਾ ਹੁੰਦਾ ਕਬੂਤਰ, ਮੈਂ ਨਾਰਮਲ ਜੇ ਠੰਡੇ ਪਾਣੀ ਤੇ ਸਾਂਭਦਾ ਹੁੰਦਾ ਹੈਗਾ। ਆ ਗਏ ਭਾਈ ਇੱਧਰ ਘਰੇ, ਨਹਾਈ ਧੋਈ ਕਰਿਆਂ ਦੀ ਟਾਈਮ ਨਾਲੇ ਰੋਟੀ ਨਹੀਂ ਹਜੇ ਖਾਧੀ ਗੀ। ਤੇ ਬਈ ਇੱਧਰ ਆ ਕਬੂਤਰਾਂ ਨੂੰ ਪਤਾ ਨਹੀਂ ਕੀ ਹੋਇਆ ਹੁਣ, ਹੁਣ ਮੇਰੇ ਮੂੰਹ ਚੋਂ ਗਾਲਾਂ ਨਿਕਲ ਜਾਂਦੀ ਭੈਣ ਦੀ ਲੰਨ ਇਹਨਾਂ ਦੀ ਵੀ। ਆਹ ਦਾਣੇ ਪਏ ਹੈ ਬਈ, ਗੱਪ ਨਹੀਂ ਮਾਰਦਾ, ਇੱਕ ਕਬੂਤਰ ਨੇ ਵੀ ਨਹੀਂ ਵੀ ਉਤਰ ਕੇ ਦਾਣੇ ਖਾਦੇ, ਨਾ ਦਾਣੇ ਖਾਦੇ ਐ ਬਈ। ਪਾਣੀ ਵੇਖ ਲਓ, ਪਾਣੀ ਦਾ ਕੁੱਜਾ ਭਰਿਆ ਦਾ ਭਰਿਆ ਪਿਆ ਬਈ, ਨਾ ਪਾਣੀ ਪੀਤਾ। ਲੈ ਵੀ ਤੁਹਾਨੂੰ ਕੋਈ ਨਹੀਂ ਉਡਾਉਂਦਾ, ਤੁਹਾਨੂੰ ਕੋਈ ਬਾਜੀ ਨਹੀਂ ਛੱਡਦਾ, ਤੁਸੀਂ ਦਾਣੇ ਪਾਣੀ ਤਾਂ ਖਾ ਲਓ ਬੈਠੇ, ਇੰਨਾ ਤਾਂ ਕਰ ਸਕਦੇ ਹੋ। ਇਦੂ ਵੱਧ ਤੁਹਾਡੇ ਤੋਂ ਕੋਈ ਉਮੀਦ ਨਹੀਂ ਆਪਾਂ ਨੂੰ, ਗੱਲ ਹੀ ਮੁੱਕ ਗਈ ਹੈ ਨਾ। ਹੁਣ ਯਾਰ ਐਂ ਵੀ ਅਰਖ ਚੜਾਉਂਦੇ ਆ ਬਈ, ਦਾਣੇ ਵੀ ਨਹੀਂ ਖਾਂਦੇ। ਮੈਂ ਦੋ ਵਾਰੀ ਰੱਖ ਕੇ ਚੱਕ ਲਏ, ਦਾਣੇ ਨਹੀਂ ਖਾਦੇ ਲੈ ਕਬੂਤਰਾਂ ਨੇ। ਕੀ ਕਰ ਲੂ ਕੋਈ ਹੁਣ? ਚੱਲ ਯਾਰ ਕੋਈ ਨਾ, ਛੱਡੋ, ਨਹੀਂ ਖਾਂਦੇ ਨਾ ਖਾਣ, ਮਰਨ ਪਰਾਂ ਯਾਰ। ਨਾਲੇ।
ਕੋਈ ਚੱਕਰ ਨਹੀਂ, ਦਿਮਾਗ ਤੋਂ ਹੀ ਬਹੁਤ ਖਰਾਬ ਹੁੰਦਾ ਹੈਗਾ। ਚਲੋ ਬਾਬੇ, ਕੋਈ ਚੱਕਰ ਨਹੀਂ, ਦੋ ਸਾਂਭੀ ਜਾਂਦੇ ਰਹਿਣਾ ਸਾਂਭੂਗਾ, ਠੀਕ ਆ, ਨਹੀਂ ਤਾਂ ਕੋਈ ਚੱਕਰ ਨਹੀਂ, ਬੈਠਾ ਰਹਿਣਾ ਉਹ ਵੀ। ਤੇ ਹੁਣ ਮੈਂ ਰੋਟੀ ਰਾਟੀ ਖਾਇਆ ਵਾਂ, ਬਾਅਦ ਚ ਆ ਕੇ ਵਲੌਗ ਦੀ ਐਂਡਿੰਗ ਕਰਾਂਗੇ। ਉਹੀ ਕੰਮ ਹੋ ਗਿਆ, ਕਹਿੰਦੇ ਭਾਈ ਜਿਹੜੇ ਤੋਂ ਡਰਦੇ ਸੀ ਯਾਰ, ਸਾਰੀ ਖੇਡ ਦੀ ਭੈਣ ਨਿਕਲ ਜਾਂਦੀ ਹੈ ਬਈ ਇੱਥੇ ਆ ਕੇ, ਇਹ ਇੱਥੇ ਆ ਕੇ ਬਈ, ਇਹ ਇੱਥੇ ਆ ਕੇ, ਇੱਥੇ ਆਹ ਚੀਜ਼ ਤੇ ਆ ਕੇ। ਕੀ ਯਾਰ ਬਾਬਿਓ, ਮੈਂ ਨਾ ਮੰਨ ਕੇ ਚੱਲੋ ਕਬੂਤਰੀ ਨੂੰ ਪਾਣੀ ਦੇਣ ਲੱਗਿਆ ਸੀਗਾ ਹਨਾ, ਉਹ ਤਾਂ ਇਹ ਤੋਂ ਪਹਿਲਾਂ ਬਈ ਮੈਂ ਸਮਾਨ ਸਮੂਨ ਲਾਤਾ ਸੀ ਜਿਹੜਾ ਲਾਉਣਾ ਸੀ ਆ ਕਬੂਤਰੀ ਨੂੰ, ਕਾਲੀ ਚੀਜ਼ ਨੂੰ ਗੱਪ ਨਹੀਂ ਮਾਰਦਾ ਹਨਾ ਮੈਂ। ਤੇ ਮੈਂ ਜਦੋਂ ਪਾਣੀ ਖੜਕਾ ਕੇ ਦੇਖਿਆ, ਚੱਲ ਮੈਂ ਕਿਹਾ ਪਾਣੀ ਤਾਂ ਰੱਖੀ ਪਈ ਕਬੂਤਰੀ ਹਨਾ ਥੋੜਾ ਜਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਣੀ ਆਦਤ ਵੀ ਹੁੰਦੀ ਕੁਦਰਤੀ ਹੋਈ ਪੋਟਾ ਟੋਹ ਕੇ ਵੇਖ ਲੈਂਦੇ ਆ। ਇਹ ਤੋਂ ਪਹਿਲਾਂ ਮੈਂ ਜਦੋਂ ਲਾਇਆ, ਤੁਹਾਨੂੰ ਨਹੀਂ ਪਤਾ ਕੁਝ ਵੀ ਠੰਡਾ ਪਾਣੀ ਕੁਝ ਵੀ ਲਾਉਣਾ, ਪੇਟੀ ਸਾਫ਼ ਕਰਕੇ ਫੇਰ ਲਾਉਣਾ ਆਪਾਂ ਕਬੂਤਰ ਦੀ, ਠੀਕ ਆ। ਤੇ ਮੰਨ ਕੇ ਚੱਲੋ ਮੈਂ ਜਦੋਂ ਐ ਟੋਹ ਕੇ ਦੇਖਿਆ ਨਾ, ਮੈਂ ਲੱਗਿਆ, ਮੈਂ ਕਿਹਾ ਯਾਰ ਵਿੱਚ ਭੈਣ ਕੈਂਕਰ ਕਿਵੇਂ ਫਿਰਦੀ ਬਦਾਮ ਦੀ ਹਨਾ। ਤੇ ਪਲਟਰ ਫਿਰ ਹੋਰ ਤਾਂ ਕੋਈ ਹੱਲ ਨਹੀਂ ਸੀ, ਪਲਟਣੀ ਪੈਣੀ ਸੀ ਬਈ। ਤੇ ਵਿੱਚੋਂ ਨਿਕਲਿਆ ਇੱਕ ਕਣਕ ਦਾ ਦਾਣਾ ਇਹਦੇ। ਹੁਣ ਕਣਕ ਤੁਸੀਂ ਐਂ ਦੇਖ ਲਓ, ਕੱਲ ਦੀ ਕੋਈ ਕਣਕ ਨਹੀਂ ਚਕਾਈ, ਕੱਲ ਦੀ ਕੱਲੇ ਬਦਾਮਾਂ ਤੇ ਕਬੂਤਰੀਆਂ। ਅੱਜ ਵੀ ਸਾਂਭਾ ਦੇ ਤਾਂ ਕੱਲੇ ਬਦਾਮ ਪਾਉਣੇ ਹੁੰਦੇ, ਕੱਲ ਵੀ ਕੱਲੇ ਬਦਾਮ ਪਾਏ ਸੀ ਅੱਠ ਅੱਠ, ਇੱਕ ਦਾਣਾ ਵੀ ਕਣਕ ਦਾ ਨਹੀਂ ਚੁੱਕਣ ਦਿੱਤਾ। ਤੇ ਬਾਕੀ ਮੰਨ ਕੇ ਚੱਲ ਜੇ ਇਹ ਪਹਿਲਾਂ ਦਾ ਪੁਰਾਣਾ ਦਾਣਾ ਹੋਇਆ ਕਣਕ ਦਾ ਹਨਾ, ਤਾਂ ਹੁਣ ਇਹਨੇ ਫੁੱਲ ਜਾਣਾ ਸੀਗਾ ਬਈ। ਇਹ ਤਾਜ਼ਾ ਹੀ ਖਾਦਾ ਇਹਨੇ, ਮੰਨ ਕੇ ਚੱਲੋ ਵੀ ਆਹ ਕੋਈ ਅੱਧਾ ਘੰਟਾ, ਕੋਈ ਘੰਟਾ, ਦੋ ਘੰਟੇ ਹਨਾ, ਮੇਰੇ ਦੇਣ ਤੋਂ ਬਾਅਦ ਬਾਅਦ ਖਾਦਾ ਇਹ। ਹੁਣ ਆਏ ਨਹੀਂ ਪਤਾ ਵੀ ਪਤਾ ਹੀ ਨਹੀਂ ਕਿੱਥੋਂ ਭਾਲਦੇ ਆ ਬਈ ਇਹ। ਮੈਂ ਤਾਂ ਮੈਟ ਮੂਟ ਵੀ ਧੋਣਾ, ਪਤਾ ਨਹੀਂ ਭਰਾਵੋ ਕਿਹੜੀ ਵਿਰਲ ਚੋਂ ਕਿਹੜੀ ਖੂੰਜੇ ਚੋਂ ਕੱਢਿਆ ਵੀ ਦਾਣਾ ਇਹਨੇ ਹਨਾ, ਭਾਲ ਕੇ ਪਤੰਦਰ ਦੀ ਦਾਣਾ ਖਾ ਗਈ ਇਹ। ਚਲੋ ਕੋਈ ਦਿੱਕਤ ਨਹੀਂ, ਆਈਂ ਸਾਂਭੀ ਸੁੰਭੀ ਜਾਵਾਂਗੇ, ਏਡਾ ਕੀ ਹੁੰਦਾ ਇਹਨਾਂ ਨੂੰ, ਚੱਲੀ ਜਾਂਦਾ ਕੰਮ ਇਹਨਾਂ ਦਾ। ਉੱਦੀ ਹੋਰ ਦੇ ਦਿੰਦੇ ਫੇਰ, ਸਮਾਨ ਆਪਣੇ ਕੋਲੇ ਵਾਧੂ ਪਿਆ ਪਿਆ, ਹੁਣ ਤੱਕ ਧੱਕੀ ਤੁਰੀ ਜਾਵਾਂਗੇ, ਆਪਾਂ ਸਾਰੀ ਰਾਤ ਵਿਹਲੇ ਇਸ ਕੰਮ ਤੇ ਹੀ ਐ। ਤੇ ਬਸ ਓਕੇ ਆ ਬਾਈ ਰਿਪੋਰਟਾਂ। ਉਹ ਕਬੂਤਰ ਨੂੰ ਚੱਕ ਕੇ ਛੱਡ ਦੇ ਆਪਾਂ ਖੁੱਡੇ 'ਚ, ਠੀਕ ਹੈ। ਗੁਲਾਬੀ ਟੂਸੇ ਟੋਰੇ ਲੈ ਬਈ, ਹੁਣ ਕੱਲ ਨੂੰ ਘਰੇ ਡਾਉਣ ਦੀ ਰਹਿ ਸੀਗੀ ਆਪਣੀ ਹਨਾ, ਤੇ ਕਬੂਤਰਾਂ ਨੂੰ ਤੁਹਾਨੂੰ ਪਤਾ ਦਾਣੇ ਰੱਖੇ ਸੀਗੇ ਆਪਣੇ ਅੰਦਰ ਲਿਆ ਨੂੰ, ਤਾਂ ਕਰਕੇ ਉਹਨੂੰ ਆਪਾਂ ਪਿੰਜਰੇ ਪਾਤਾ। ਹੁਣ ਦਾਣੇ ਚੱਕ ਕੇ, ਦਾਣੇ ਤਾਂ ਉਹਨੇ ਨਹੀਂ ਖਾਦੇ, ਪਤਾ ਨਹੀਂ ਕੀ ਚੱਕਰ, ਥੱਲੇ ਨਹੀਂ ਉਤਰੇ ਬਈ ਕਬੂਤਰ ਆਪਣੇ, ਠੀਕ ਹੈ। ਉਹਨੂੰ ਛੱਡ ਦੇਣਾ ਖੁੱਡੇ, ਦਾਣੇ ਲਵਾਂਗੇ ਚੱਕ। ਤੇ ਇਧਰ ਆ ਦੋਵੇਂ ਸਾਂਭਣ ਕਬੂਤਰੀਆਂ ਬਈ, ਠੀਕ ਹੈ, ਇਹ ਆਪਾਂ ਪਿੰਜਰਿਆਂ 'ਚ ਪਾ ਦੇਣਾ। ਉਹ ਟੂਸੇ ਫੁੰਜੇ ਵਾਲੀ ਤੇ ਆ ਬੈਠੀ ਆ ਭਾਈ ਆਪਣੀ ਬਗਲ ਵਾਲੀ ਕਾਲੀ ਚੀਨੀ। ਦੋਵੇਂ ਸਾਂਭਣ ਵਾਲੇ ਕਬੂਤਰਾਂ ਬਾਹਰ ਖੁੱਲੀ ਹਵਾ 'ਚ ਮੈਟ ਗਿੱਲੇ ਕਰਕੇ ਹਨਾ ਟੰਗ ਦੇਣਾ, ਇੱਥੇ ਹੀ ਸਾਂਭਾਂਗੇ ਇਹਨਾਂ ਨੂੰ ਰਾਤ ਨੂੰ। ਵਲੌਗ ਦੀ ਐਂਡਿੰਗ ਕਰਨੀ ਭੁੱਲ ਗਈ ਸੀ ਭਾਈ, ਅਗਲੇ ਦਿਨ ਤੜਕੇ ਉੱਠ ਕੇ ਐਂਡਿੰਗ ਕਰ ਦੂੰਗਾ। ਮੈਂ ਕਿਹਾ ਫਿਰ ਦੁਬਾਰਾ ਅਗਲਾ ਵਲੌਗ ਸਟਾਰਟ ਕਰਾਂਗੇ, ਠੀਕ ਹੈ। ਪੰਜ ਵਜੇ ਪਿਆ ਭਾਈ ਉਦੋਂ ਅਗਲੇ ਦਿਨ ਦੇ। ਤੇ ਹੁਣ ਬਈ ਬਾਏ ਬਾਏ ਸਾਰੇ ਵੀਰਾਂ ਨੂੰ।